ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸਿਹਤ ਤੋਂ ਭਰਪੂਰ ਗੋਂਦ ਤੇ ਡਰਾਈ ਫਰੂਟਾਂ ਦੇ ਲੱਡੂ। ਇਹ ਬਿਲਕੁਲ ਪੁਰਾਣੇ ਤਰੀਕੇ ਨਾਲ ਮੈਂ ਬਣਾ ਕੇ ਤਿਆਰ ਕਰਾਂਗੀ, ਜਿਵੇਂ ਸਾਡੇ ਦਾਦੀ ਨਾਨੀ ਬਣਾਉਂਦੇ ਸੀ। ਤੇ ਫਰੈਂਡ, ਐਸੇ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਆ ਜੇ। ਖਾਣ ਵਿੱਚ ਤਾਂ ਟੇਸਟੀ ਹੁੰਦੇ ਹੀ ਨੇ, ਜੇਕਰ ਤੁਸੀਂ ਇੱਕ ਲੱਡੂ ਰੋਜ਼ ਖਾਂਦੇ ਹੋ ਤਾਂ ਸਾਰੀਆਂ ਬਿਮਾਰੀਆਂ ਦੂਰ ਭੱਜ ਜਾਂਦੀਆਂ ਨੇ, ਸਰੀਰ ਬਹੁਤ ਹੀ ਜ਼ਿਆਦਾ ਸਟਰੋਂਗ ਹੋ ਜਾਂਦਾ ਹੈ ਤੇ ਸਰਦੀ ਜ਼ੁਕਾਮ ਨੇੜੇ ਨਹੀਂ ਆਉਂਦਾ। ਤੇ ਫਰੈਂਡਸ, ਤੁਸੀਂ ਕਮੈਂਟ ਕਰਕੇ ਦੱਸਿਆ ਜੇ ਕਿ ਤੁਸੀਂ ਸਰਦੀਆਂ ਵਿੱਚ ਕਿਹੜੇ ਲੱਡੂ ਖਾਣਾ ਪਸੰਦ ਕਰਦੇ ਹੋ। ਤੇ ਇਸ ਵਾਸਤੇ ਆਪਾਂ ਲਿਆ ਇੱਥੇ ਦੋ ਕਿਲੋ ਘਿਓ, ਜਿੰਨਾ ਲੱਗੇ ਮੈਂ ਤੁਹਾਨੂੰ ਬਾਅਦ 'ਚ ਦੱਸ ਦੇਵਾਂਗੀ। ਤੇ ਦੋ ਕਿਲੋ ਹੀ ਮੈਂ ਇੱਥੇ ਤਗਾਰ ਲਈ ਹੈ, ਜਿੰਨੀ ਲੱਗੇਗੀ ਮੈਂ ਤੁਹਾਨੂੰ ਦੱਸ ਦਿਆਂਗੀ ਬਾਅਦ 'ਚ। ਪੂਰਾ ਮੈਜ਼ਰਮੈਂਟ ਮੈਂ ਲਾਸਟ ਵਿੱਚ ਦੱਸਾਂਗੀ ਕਿ ਇਹਨਾਂ 'ਚੋਂ ਕਿੰਨਾ ਸਮਾਨ ਲੱਗੇ ਤੇ ਇਹ ਸਾਰੀਆਂ ਚੀਜ਼ਾਂ ਆਪਾਂ ਪੂਰੀ ਯੂਜ਼ ਕਰਨੀਆਂ ਨੇ। ਅੱਧਾ ਕਿਲੋ ਮੈਂ ਇੱਥੇ ਗੋਂਦ ਲੈ ਲਿਆ ਹੈ, ਦੋ ਮੈਂ ਇੱਥੇ ਖੋਪੇ ਲਏ ਨੇ, ਤੁਸੀਂ ਇਹੀ ਵਾਲੇ ਲੈਣੇ ਨੇ ਫਰੈਂਡਸ। ਇਹਨੂੰ ਆਪਾਂ ਕੱਦੂਕਸ ਕਰ ਲਵਾਂਗੇ, ਇਹਦੇ ਨਾਲ ਲੱਡੂਆਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹ ਮੈਂ ਦੋ ਲਏ ਨੇ, ਤੁਸੀਂ ਵੱਧ ਵੀ ਲੈ ਸਕਦੇ ਹੋ। ਤੇ ਮਖਾਣੇ ਲੈ ਲਏ ਨੇ ਮੈਂ ਸੌ ਗ੍ਰਾਮ ਦੇ ਕਰੀਬ, ਤੇ ਬਦਾਮ ਲਏ ਨੇ ਮੈਂ ਢਾਈ ਸੌ ਗ੍ਰਾਮ, ਤੇ ਫਿਰ ਇਹਦੇ ਨਾਲ ਹੀ ਕਾਜੂ ਮੈਂ ਲਏ ਨੇ ਦੋ ਸੌ ਗ੍ਰਾਮ। ਡਰਾਈ ਫਰੂਟ ਵੀ ਤੁਸੀਂ ਆਪਣੀ ਮਰਜ਼ੀ ਅਨੁਸਾਰ ਲੈ ਸਕਦੇ ਹੋ। ਤੇ ਦੋ ਚਮਚ ਕਾਲੀਆਂ ਮਿਰਚਾਂ ਤੇ ਕੁਛ ਕਿਸ਼ਮਿਸ਼ ਮੈਂ ਅੱਧਾ ਕੱਪ ਲਈ ਹੈ। ਨਾਲੇ ਇੱਕ ਚਮਚ ਮੈਂ ਇੱਥੇ ਲੈ ਲਿਆ ਇਲਾਇਚੀ ਦੇ ਦਾਣੇ, ਇਹਨਾਂ ਨੂੰ ਆਪਾਂ ਪੀਸ ਲਵਾਂਗੇ। ਤੇ ਸਾਰਾ ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਵਿੱਚ ਇੱਕ ਚਮਚ ਘਿਓ ਪਾਉਣਾ ਹੈ, ਸਿਰਫ ਇੱਕ ਚਮਚ। ਤੇ ਉਸ 'ਚ ਆਪਾਂ ਮਖਾਣੇ ਭੁੰਨ ਕੇ ਤਿਆਰ ਕਰਾਂਗੇ। ਮਖਾਣਿਆਂ ਨੂੰ ਆਪਾਂ ਮੀਡੀਅਮ ਫਲੇਮ ਤੇ ਭੁੰਨਾਂਗੇ ਦੋ ਮਿੰਟ ਵਾਸਤੇ। ਤੇ ਮਖਾਣੇ ਆਪਣੇ ਭੁੰਨ ਚੁੱਕੇ ਨੇ ਫਰੈਂਡਸ, ਇਹਨੂੰ ਦੋ ਕੁ ਮਿੰਟ ਮੈਂ ਭੁੰਨਿਆ ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ। ਉਸੇ ਕੜਾਈ ਵਿੱਚ ਆਪਾਂ ਹੁਣ ਹੋਰ ਘਿਓ ਪਾਵਾਂਗੇ। ਘਿਓ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਹੀ ਯੂਜ਼ ਕਰਾਂਗੇ। ਤੇ ਇੱਥੇ ਮੈਂ ਚਾਰ ਵੱਡੇ ਚਮਚ ਘਿਓ ਲੈ ਲਿਆ। ਘਿਓ ਜਦੋਂ ਆਪਣਾ ਥੋੜ੍ਹਾ ਗਰਮ ਹੋ ਜੇ ਉਦੋਂ ਪਾਵਾਂਗੇ ਆਪਾਂ ਬਦਾਮ। ਬਦਾਮ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਡਰਾਈ ਫਰੂਟਾਂ ਨੂੰ ਆਪਾਂ ਬਹੁਤਾ ਨਹੀਂ ਭੁੰਨਣਾ ਹੈ। ਜਦੋਂ ਆਪਾਂ ਭੁੰਨ ਕੇ ਡਰਾਈ ਫਰੂਟ ਪਾਉਂਦੇ ਹਾਂ ਤਾਂ ਜਿਹੜੇ ਲੱਡੂ ਹੈ ਉਹ ਜ਼ਿਆਦਾ ਟਾਈਮ ਤੱਕ ਚੱਲਦੇ ਨੇ, ਦੇਖੋ ਟੇਸਟ ਵੀ ਵਧੀਆ ਆ ਜਾਂਦਾ। ਤੇ ਦੋ ਮਿੰਟ ਆਪਾਂ ਬਦਾਮਾਂ ਨੂੰ ਭੁੰਨ ਕੇ ਲੋ ਫਲੇਮ 'ਤੇ ਆਪਾਂ ਕਾਜੂ ਪਾਤੇ ਇੱਥੇ, ਤੇ ਨਾਲੇ ਆਪਾਂ ਕਾਲੀਆਂ ਮਿਰਚਾਂ ਵੀ ਪਾਤੀਆਂ। ਤੇ ਇਹਨਾਂ ਨੂੰ ਆਪਾਂ ਇੱਕ ਮਿੰਟ ਵਾਸਤੇ ਭੁੰਨਾਂਗੇ, ਯਾਨੀ ਕਿ ਥੋੜ੍ਹੀ ਦੇਰ ਹੀ ਆਪਾਂ ਭੁੰਨਣਾ ਹੈ, ਜਦੋਂ ਤੱਕ ਹਲਕਾ ਜਿਹਾ ਕਲਰ ਚੇਂਜ ਨਾ ਹੋ ਜੇ, ਬਹੁਤਾ ਕਲਰ ਡਾਰਕ ਨਹੀਂ ਕਰਨਾ। ਤੇ ਹੁਣ ਇਹ ਭੁੰਨ ਚੁੱਕੇ ਨੇ, ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਕਾਲੀਆਂ ਮਿਰਚਾਂ ਜੇਕਰ ਤੁਹਾਨੂੰ ਇਸ ਤਰ੍ਹਾਂ ਪਸੰਦ ਨਾ ਆਵੇ ਤਾਂ ਤੁਸੀਂ ਇਹਨੂੰ ਪਾਊਡਰ ਦੀ ਫਾਰਮ 'ਚ ਵੀ ਲੈ ਸਕਦੇ ਹੋ। ਕਾਲੀਆਂ ਮਿਰਚਾਂ ਤੁਸੀਂ ਜ਼ਰੂਰ ਪਾਇਆ ਜੇ। ਤੇ ਬਾਹਰ ਕੱਢ ਲਏ ਨੇ, ਉਸੇ ਘਿਓ ਵਿੱਚ ਆਪਾਂ ਹੁਣ ਕਿਸ਼ਮਿਸ਼ ਨੂੰ ਭੁੰਨਾਂਗੇ।
ਕਿਸ਼ਮਿਸ਼ ਆਪਾਂ ਅਲੱਗ ਭੁੰਨਣੀ ਹੈ, ਬਦਾਮਾਂ ਦੇ ਨਾਲ ਨਹੀਂ ਭੁੰਨਾਂਗੇ, ਕਿਉਂਕਿ ਬਦਾਮ ਹੈ ਜਿਹੜੇ ਉਹ ਜਲਦੀ ਲੇਟ ਭੁੰਨਦੇ ਨੇ ਤੇ ਜਿਹੜੀ ਕਿਸ਼ਮਿਸ਼ ਹੈ ਉਹ ਜਲਦੀ ਭੁੰਨ ਜਾਂਦੀ ਹੈ। ਤੇ ਫਰੈਂਡ, ਕਿਸ਼ਮਿਸ਼ ਵੀ ਸਾਡੀ ਜਿਹੜੀ ਹੈ ਤਿਆਰ ਹੋ ਗਈ ਹੈ ਭੁੰਨ ਕੇ, ਤੇ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਅੰਗੂਰਾਂ ਵਾਂਗ ਇਹ ਫੁੱਲ ਚੁੱਕੀ ਹੈ ਚੰਗੀ ਤਰ੍ਹਾਂ, ਇਹ ਬਹੁਤ ਹੀ ਜਲਦੀ ਫੁੱਲ ਜਾਂਦੀ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਡਰਾਈ ਫਰੂਟ ਕੋਈ ਵੀ ਸੜ ਨਾ ਜਾਵੇ, ਨਹੀਂ ਤਾਂ ਜਿਹੜੇ ਲੱਡੂ ਹੈ ਉਹਨਾਂ ਦਾ ਟੇਸਟ ਵਧੀਆ ਨਹੀਂ ਆਉਣਾ। ਤੇ ਹੁਣ ਪਾਵਾਂਗੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਗੋਂਦ ਉਸੇ ਘਿਓ ਵਿੱਚ। ਜੇਕਰ ਘਿਓ ਘੱਟ ਲੱਗੇ ਤਾਂ ਤੁਸੀਂ ਹੋਰ ਪਾ ਸਕਦੇ ਹੋ, ਪਰ ਬਹੁਤ ਘੱਟ ਘਿਓ ਤੁਸੀਂ ਨਾ ਰੱਖਿਆ ਜੇ, ਨਹੀਂ ਤਾਂ ਜਿਹੜੇ ਇਹ ਫੁੱਲੇ ਹੈ ਗੋਂਦ ਦੇ ਉਹ ਵਧੀਆ ਬਣ ਕੇ ਤਿਆਰ ਨਹੀਂ ਹੋਣਗੇ। ਤੇ ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਪੂਰੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਵਾਂਗੇ। ਇਹ ਜਦੋਂ ਫੁੱਲ ਜਾਣ ਚੰਗੀ ਤਰ੍ਹਾਂ ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਇਹ ਧਿਆਨ ਰੱਖਣਾ ਹੈ ਕਿ ਤੁਸੀਂ ਜਿਹੜਾ ਗੋਂਦ ਹੈ ਅੰਦਰੋਂ ਕੱਚਾ ਨਾ ਰਹਿ ਜੇ। ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਨਾ ਹੈ ਤੇ ਘਿਓ ਤੁਸੀਂ ਬਹੁਤਾ ਘੱਟ ਨਾ ਪਾਇਓ ਜੇ। ਤੇ ਗੋਂਦ ਨੂੰ ਇੱਕੋ ਨਾਲੇ ਆਪਾਂ ਐਡ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕਰਕੇ ਹੀ ਭੁੰਨਦੇ ਜਾਣਾ ਹੈ। ਇਸੇ ਤਰੀਕੇ ਨਾਲ ਆਪਾਂ ਸਾਰਾ ਗੋਂਦ ਤਿਆਰ ਕਰ ਲਵਾਂਗੇ ਭੁੰਨ ਕੇ। ਗੋਂਦ ਤੁਸੀਂ ਘੱਟ ਵੀ ਰੱਖ ਸਕਦੇ ਹੋ ਕੁਆਂਟੀਟੀ ਤੇ ਵੱਧ ਵੀ, ਯਾਨੀ ਕਿ ਲੱਡੂਆਂ ਵਿੱਚ ਜਿੰਨਾ ਤੁਸੀਂ ਪਾਣਾ ਚਾਹੋ ਓਨਾ ਪਾ ਸਕਦੇ ਹੋ। ਮੈਂ ਥੋੜ੍ਹਾ ਵੱਧ ਮਾਤਰਾ 'ਚ ਪਾਵਾਂਗੀ। ਗੋਂਦ ਜਿਹੜਾ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ ਫਰੈਂਡਸ, ਇਹ ਸਰੀਰ ਨੂੰ ਗਰਮ ਰੱਖਦਾ ਇਸ ਵਾਸਤੇ ਤੇ ਤਾਕਤ ਵੀ ਬਹੁਤ ਦਿੰਦਾ। ਤੇ ਗੋਂਦ ਵੀ ਸਾਡਾ ਭੁੰਨ ਚੁੱਕਾ ਹੈ। ਹੁਣ ਮੈਂ ਇੱਥੇ ਚਾਰ ਵੱਡੇ ਚਮਚ ਤੇਲ ਘਿਓ ਲਿਆ ਤੇ ਹੁਣ ਮੈਂ ਡੇਢ ਕਿਲੋ ਇੱਥੇ ਕਣਕ ਦਾ ਆਟਾ ਲਿਆ। ਕਣਕ ਇਹ ਇਹ ਆਟਾ ਮੋਟਾ ਹੈਗਾ ਥੋੜ੍ਹਾ, ਜੇਕਰ ਮੋਟਾ ਆਟਾ ਮਿਲੇ ਤਾਂ ਉਹ ਜ਼ਿਆਦਾ ਵਧੀਆ ਰਹੇਗਾ ਲੱਡੂਆਂ ਵਾਸਤੇ, ਲੱਡੂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਨਹੀਂ ਤਾਂ ਤੁਸੀਂ ਜਿਹੜਾ ਨੋਰਮਲ ਆਟਾ ਤੁਹਾਡੇ ਕੋਲ ਹੋਵੇ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਘਿਓ ਪਾਉਂਦੇ ਹੋਏ ਇਹਨੂੰ ਮਿਕਸ ਕਰਦੇ ਜਾਵਾਂਗੇ। ਇੱਕੋ ਨਾਲੇ ਆਪਾਂ ਘਿਓ ਬਹੁਤਾ ਨਹੀਂ ਪਾਉਣਾ, ਬਾਅਦ ਵਿੱਚ ਆਪਾਂ ਲੱਡੂ ਜਦੋਂ ਬਣਾਵਾਂਗੇ ਉਦੋਂ ਘਿਓ ਦਾ ਯੂਜ਼ ਕਰਾਂਗੇ ਹੋਰ ਜੇਕਰ ਜ਼ਰੂਰਤ ਲੱਗੀ। ਤੇ ਇਹਨੂੰ ਲੋ ਫਲੇਮ 'ਤੇ ਆਪਾਂ ਆਟੇ ਨੂੰ ਭੁੰਨ ਕੇ ਤਿਆਰ ਕਰਾਂਗੇ। ਫਲੇਮ ਤੁਸੀਂ ਲੋ ਹੀ ਰੱਖਣੀ ਹੈ ਤੇ ਆਟਾ ਭੁੰਨਣ 'ਚ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ ਫਰੈਂਡਸ। ਤੇ ਇਹਨੂੰ ਮੈਂ ਇੱਥੇ ਪੌਣੇ ਘੰਟੇ ਭੁੰਨ ਕੇ ਤਿਆਰ ਕੀਤਾ ਹੈ, ਯਾਨੀ ਕਿ ਇਹਨੂੰ ਮੈਂ ਪੰਤਾਲੀ ਮਿੰਟ ਤੋਂ ਪੰਜਾਹ ਮਿੰਟ ਹੋ ਗਏ ਨੇ ਮੈਨੂੰ ਭੁੰਨਦੇ ਹੋਏ। ਤੇ ਹੁਣ ਪਾਵਾਂਗੇ ਆਪਾਂ ਨਾਰੀਅਲ ਜਿਹੜਾ ਆਪਾਂ ਕੱਦੂਕਸ ਕਰਕੇ ਰੱਖਿਆ ਸੀ ਖੋਪਰਾ। ਤੁਸੀਂ ਮਿਕਸੀ ਵਿੱਚ ਵੀ ਇਹਨੂੰ ਕਰ ਸਕਦੇ ਹੋ, ਪਰ ਜੇਕਰ ਤੁਸੀਂ ਕੱਦੂਕਸ ਕਰਦੇ ਹੋ ਤਾਂ ਜ਼ਿਆਦਾ ਵਧੀਆ। ਤੇ ਨਾਰੀਅਲ ਪਾਉਣ ਤੋਂ ਬਾਅਦ ਆਪਾਂ ਤਿੰਨ ਚਾਰ ਮਿੰਟ ਇਹਨੂੰ ਲੋ ਫਲੇਮ ਤੇ ਹੋਰ ਭੁੰਨਾਂਗੇ ਤੇ ਨਾਰੀਅਲ ਦੀ ਵਧੀਆ ਖੁਸ਼ਬੂ ਆਉਣ ਲੱਗ ਜੇ। ਫਲੇਮ ਤੁਸੀਂ ਲੋ ਹੀ ਰੱਖਣੀ ਹੈ।
ਤੇ ਦੋ ਤਿੰਨ ਮਿੰਟ ਹੋ ਗਏ ਨੇ ਫਰੈਂਡ, ਚਾਰ ਮਿੰਟ ਹੋ ਗਏ ਨੇ ਮੈਨੂੰ ਭੁੰਨਦੇ ਹੋਏ। ਤੇ ਹੁਣ ਗੈਸ ਦੀ ਫਲੇਮ ਮੈਂ ਆਫ ਕਰਤੀ। ਤੇ ਇੱਧਰ ਸਾਡਾ ਗੋਂਦ ਹੈ ਜਿਹੜਾ, ਇਹਨੂੰ ਮੈਂ ਤੋੜ ਲੈਂਦੀ ਹਾਂ, ਯਾਨੀ ਕਿ ਇਸ ਤਰ੍ਹਾਂ। ਮੈਂ ਪੂਰਾ ਪਾਊਡਰ ਨਹੀਂ ਬਣਾਉਣਾ, ਕਿਉਂਕਿ ਇਹ ਜਿਹੜਾ ਪਾਊਡਰ ਫੋਮ 'ਚ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗਦਾ, ਐਸੇ ਤਰੀਕੇ ਨਾਲ ਵਧੀਆ ਲੱਗਦਾ ਹੈ। ਇੱਕ ਕਟੋਰੀ ਨਾਲ ਮੈਂ ਇਹਨੂੰ ਪੂਰੇ ਗੋਂਦ ਨੂੰ ਤੋੜ ਲਵਾਂਗੀ। ਤੇ ਦੇਖੋ, ਇਹ ਜਿਹੜਾ ਗੋਂਦ ਹੈ ਮੈਂ ਤਿਆਰ ਕਰ ਲਿਆ। ਤੇ ਜਿਹੜਾ ਆਪਾਂ ਮਿਕਸ ਆਟਾ ਭੁੰਨ ਕੇ ਤਿਆਰ ਕੀਤਾ ਸੀ, ਉਹ ਵੀ ਮੈਂ ਇਸ 'ਚ ਪਾ ਦੇਣੀ ਆ। ਆਟਾ ਹਾਲੇ ਗਰਮ ਹੈਗਾ ਤੇ ਪੂਰਾ ਆਟਾ ਮੈਂ ਇਸ 'ਚ ਪਾਤਾ। ਤੇ ਜਿਹੜੇ ਇਹ ਡਰਾਈ ਫਰੂਟ ਆਪਾਂ ਭੁੰਨ ਕੇ ਰੱਖੇ ਸੀ, ਕਾਲੀਆਂ ਮਿਰਚਾਂ, ਇਹਨਾਂ ਨੂੰ ਆਪਾਂ ਦਰਦਰਾ ਜੇ ਕੁੱਟ ਲਵਾਂਗੇ, ਮਾਮਦਸਤੇ 'ਚ ਆਪਾਂ ਕੁੱਟਾਂਗੇ। ਤੇ ਇਹ ਜਿਹੜੇ ਮਖਾਣੇ ਵੀ ਭੁੰਨੇ ਸੀ, ਇਹਨਾਂ ਦਾ ਮੈਂ ਪਾਊਡਰ ਬਣਾ ਲਵਾਂਗੇ। ਇਹਦੇ ਨਾਲ ਹੀ ਆਪਾਂ ਇਲਾਇਚੀ ਦੇ ਜਿਹੜੇ ਬੀਜ ਨਿਕਾਲੇ ਸੀ, ਉਹ ਵੀ ਆਪਾਂ ਪਾ ਦੇਵਾਂਗੇ। ਤੇ ਪਾਊਡਰ ਬਣਾ ਲਿਆ ਮੈਂ ਇੱਥੇ, ਤੇ ਇਹ ਵੀ ਐਡ ਕਰਤਾ। ਪੂਰਾ ਮੈਂ ਪਾਊਡਰ ਬਣਾਇਆ। ਤੇ ਇਹਦੇ ਨਾਲ ਹੀ ਜਿਹੜੇ ਬਦਾਮ ਤੇ ਕਾਜੂ ਸੀ, ਉਹਨਾਂ ਨੂੰ ਮੈਂ ਕੁੱਟ ਲਿਆ, ਕਾਲੀਆਂ ਮਿਰਚਾਂ ਨੂੰ ਮੈਂ ਕੁੱਟ ਲਿਆ। ਤੇ ਨਾਲੇ ਪਾਤੀਆਂ ਕਿਸ਼ਮਿਸ਼। ਕਿਸ਼ਮਿਸ਼ ਮੈਂ ਘੱਟ ਮਾਤਰਾ 'ਚ ਲਈ ਹੈ, ਕਿਉਂਕਿ ਇਹ ਥੋੜ੍ਹੀ ਜਿਹੀ ਮੈਨੂੰ ਵੱਧ ਮਾਤਰਾ 'ਚ ਪਸੰਦ ਨਹੀਂ ਹੈ, ਇਸ ਵਾਸਤੇ ਮੈਂ ਕਿਸ਼ਮਿਸ਼ ਥੋੜ੍ਹੀ ਘੱਟ ਪਾਈ ਹੈ। ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਆਟਾ ਥੋੜ੍ਹਾ ਜਿਹਾ ਠੰਡਾ ਹੋ ਚੁੱਕਾ ਹੈ। ਆਟਾ ਬਹੁਤਾ ਠੰਡਾ ਨਹੀਂ ਹੋਣਾ ਚਾਹੀਦਾ ਫਰੈਂਡ, ਤੁਸੀਂ ਇਸ ਗੱਲ ਦਾ ਧਿਆਨ ਰੱਖਿਆ ਜੇ। ਹੱਥ ਲਾਓ ਓਨੀ ਗਰਮਾਹਟ ਹੋਣੀ ਚਾਹੀਦੀ ਹੈ ਆਟੇ 'ਚ। ਤੇ ਹੁਣ ਪਾਵਾਂਗੇ ਆਪਾਂ ਤਗਾਰ, ਯਾਨੀ ਕਿ ਬੂਰਾ ਖੰਡ। ਪੀਸੀ ਹੋਈ ਖੰਡ ਤੁਸੀਂ ਨਾ ਲਿਆ ਜੇ, ਤੁਸੀਂ ਬੂਰਾ ਖੰਡ ਹੀ ਲਿਆ ਜੇ, ਇਹਦੇ ਨਾਲ ਲੱਡੂ ਜਿਹੜੇ ਵਧੀਆ ਬਣਦੇ ਨੇ। ਤੇ ਇਹਨੂੰ ਆਪਾਂ ਛਾਣ ਕੇ ਲਵਾਂਗੇ। ਤੇ ਇਹ ਜਿਹੜਾ ਬਾਕੀ ਦਾ ਇਹ ਕਚਰਾ ਜਿਹਾ ਆਪਾਂ ਬਾਹਰ ਕੱਢ ਲੈਂਦੇ ਹਾਂ। ਇਸੇ ਤਰੀਕੇ ਨਾਲ ਆਪਾਂ ਖੰਡ ਪਾਉਂਦੇ ਜਾਵਾਂਗੇ। ਤੇ ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਰੱਖ ਸਕਦੇ ਹੋ। ਹੁਣ ਜਿਹੜੇ ਲੱਡੂ ਹੁੰਦੇ ਨੇ, ਉਹ ਥੋੜ੍ਹੇ ਮਿੱਠੇ ਹੀ ਵਧੀਆ ਲੱਗਦੇ ਨੇ, ਫਿੱਕੇ ਵਧੀਆ ਨਹੀਂ ਲੱਗਦੇ। ਕਈ ਲੋਕੀ ਗੁੜ ਦੇ ਲੱਡੂ ਵੀ ਬਣਾਉਂਦੇ ਨੇ। ਜੇਕਰ ਤੁਸੀਂ ਗੁੜ ਪਸੰਦ ਕਰਦੇ ਹੋ ਤਾਂ ਗੁੜ ਦੀ ਚਾਸ਼ਨੀ ਬਣਾ ਕੇ ਤੁਸੀਂ ਇਸ 'ਚ ਪਾ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਘਿਓ ਮੈਨੂੰ ਥੋੜ੍ਹਾ ਘੱਟ ਲੱਗ ਰਿਹਾ, ਤੇ ਘਿਓ ਪਾਉਂਦੇ ਜਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ, ਜਦੋਂ ਤੱਕ ਆਪਣੇ ਲੱਡੂ ਬਣ ਕੇ ਤਿਆਰ ਨਾ ਹੋ ਜੇ। ਤੇ ਇਹ ਮਿਕਸਚਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਮੈਂ ਡੇਢ ਕਿਲੋ ਤੋਂ ਥੋੜ੍ਹੀ ਜਿਹੀ ਜ਼ਿਆਦਾ ਖੰਡ ਪਾਤੀ, ਯਾਨੀ ਕਿ ਬੂਰਾ ਖੰਡ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਰੱਖ ਸਕਦੇ ਹੋ। ਤੇ ਫਰੈਂਡ, ਘਿਓ ਵੀ ਇਸ 'ਚ ਡੇਢ ਕਿਲੋ ਹੀ ਲੱਗਿਆ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਤੇ ਦੇਖੋ, ਹੁਣ ਜਿਹੜੇ ਲੱਡੂ ਹੈ ਇਹ ਵਧੀਆ ਬਣ ਕੇ ਤਿਆਰ ਹੋ ਰਹੇ ਨੇ। ਲੱਡੂਆਂ ਨੂੰ ਥੋੜ੍ਹਾ ਜ਼ੋਰ ਲਗਾ ਕੇ ਹੀ ਬੰਨਣਾ ਪੈਂਦਾ, ਨਹੀਂ ਤਾਂ ਇਹ ਥੋੜ੍ਹੇ ਖੁੱਲ੍ਹ ਜਾਂਦੇ ਨੇ। ਤੇ ਫਰੈਂਡਸ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਤੇ ਹੈਲਦੀ ਟੇਸਟੀ ਲੱਡੂ ਬਣ ਕੇ ਤਿਆਰ ਹੋ ਗਏ ਨੇ। ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੁੰਦੇ ਨੇ ਫਰੈਂਡਸ, ਤੇ ਇਹਨੂੰ ਆਪਾਂ ਪੂਰੀ ਸਰਦੀ ਖਾ ਸਕਦੇ ਹਾਂ ਇੱਕ ਵਾਰ ਬਣਾ ਕੇ। ਜੇਕਰ ਰੈਸਪੀ ਪਸੰਦ ਆਈ ਹੋਵੇ ਫਰੈਂਡਸ, ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।